ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਚਮਕੌਰ ਸਿੰਘ ਲਵੇ, ਪਿੰਡ ਧੌਲਾ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ। ਦੋ ਗਾਵਾਂ ਦਿਖਾਵਾਂਗੇ, ਇੱਕ ਤਾਂ ਆਹ ਵੱਛੀ ਦਿਖਾਵਾਂਗੇ, ਮੂੰਹੋਂ ਵੀ 6 ਦੰਦ ਆ, ਤਾਜੀ ਸੂਈ ਆ, ਨਾਲ ਜਰਸੀ ਦੀ ਵੱਛੀ ਹੈ। ਜੇਰ ਇਹਦੀ ਉਹ ਪਈ ਆ ਗਹਿਰੀ ਡੰਨ, ਟੋਕਰਾ ਜੇਰ ਦਾ ਮਾਰਿਆ ਕੱਢ ਕੇ, ਸਾਫ ਆ ਬਿਲਕੁਲ ਅੰਦਰੋਂ। ਤੇ ਇੱਕ ਐਂ ਵੀ ਦਿਖਾ ਦੇ ਵੀ ਖੜੀ ਵੀ ਖੁੱਲੀ ਆ, ਬੰਨੀ ਨਹੀਂ ਹੋਈ ਹੈਗੀ ਵੈੜ। ਦੰਦਾਂ 'ਚ 6 ਦੰਦ ਆ, ਖਾ ਪੀ ਵੀ ਚੰਗਾ ਰਹੀ ਆ, ਉਹ ਆਪਦੀ ਤਸੱਲੀ ਕਰ ਲਿਓ, ਤੁਹਾਡੇ ਸਾਹਮਣੇ ਖਾ ਰਹੀ ਆ। ਤੇ ਬਾਕੀ ਜਿਹੜਾ ਇਹਦਾ ਸੁਭਾਅ, ਲੈ ਸੁਭਾਅ ਇਹਦਾ ਬਿਨਾਂ ਬੱਚਾ ਲਾਏ ਬਹਿ ਜਾਓ ਐਂ ਐਂ ਐਂ, ਚਾਹੇ ਧਾਰਾਂ ਮਾਰ ਲੈ, ਧਾਰ ਹੋ ਜਾਊਗੀ ਗਵਾਂਢੀਆਂ ਦੇ ਘਰੇ। ਇੱਕ ਤਾਂ ਇਹ ਵੱਛੀ ਦਿਖਾਵਾਂਗੇ ਤੇ ਇੱਕ ਵੈੜ ਆ ਦਿਖਾਵਾਂਗੇ, ਚੌਥਾ ਦਿਨ ਸੂਈ ਨੂੰ ਆ, ਨਾਲ ਇਹਦੇ ਵੀ ਵੱਛੀ ਆ ਤੇ ਨਾੜੂਆ ਵੀ ਆ ਨਾਲ ਹੀ ਪਿਆ ਥੋੜਾ ਜਿਹਾ, ਹਜੇ ਦਿਖਾ ਦੇ। ਇਹਦੇ ਨਾਲ ਵੀ ਵੱਛੀ ਆ ਗਈ। ਇਹਦੇ ਕੋਲੇ 15 ਲੀਟਰ ਦੁੱਧ ਹਾਜ਼ਰ ਆ। ਲੀਟਰ ਚਮਕੌਰ ਕਹਿੰਦਾ ਆਪਦਾ ਘਰੋਂ ਚੱਕ ਲਿਓ, ਬਾਲਟੀ ਮੈਂ ਇੱਥੋਂ ਤੁਹਾਨੂੰ ਦੇ ਦੂੰਗਾ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ ਆ, ਕੱਲੀ ਕੱਲੀ ਖੋਲ ਕੇ ਤੋਰ ਕੇ ਦਿਖਾ ਦਾਂਗੇ ਤੇ ਜਿਹੜਾ ਰੇਟ ਆ, ਰੇਟ ਦੋਵਾਂ ਦਾ ਵੀਡੀਓ 'ਚ ਹੀ ਕਰਾ ਦਾਂਗੇ। ਆ ਜਾਓ ਜੀ।
ਸਤਿ ਸ੍ਰੀ ਅਕਾਲ ਪਹਿਲਾਂ ਭਰਾਵਾਂ ਨੂੰ ਸਾਰਿਆਂ ਨੂੰ, ਭਰਾ ਮੇਰੇ।
ਹੋਰ ਕਿਵੇਂ ਆ?
ਪਰਮਾਤਮਾ ਦੀ ਇੰਨੀ ਕਿਰਪਾ, ਬਹੁਤ ਵਧੀਆ ਵੀਰੇ ਅੱਜ ਦੀ ਘੜੀ।
ਚੜ੍ਹਦੀ ਕਲਾ।
ਚੜ੍ਹਦੀ ਕਲਾ ਅੱਜ ਤਾਂ ਬਹੁਤ ਵਧੀਆ, ਕੱਲ ਨੂੰ ਕਿਸੇ ਨੇ ਦੇਖੀ ਨਹੀਂ ਭਰਾ, ਪੂਰਾ ਟੌਪ ਦਾ ਕੰਮ ਵਧੀਆ ਚੱਲਦਾ, ਜਿੰਨੇ ਕਿ ਮਾਲਕ ਨੇ ਵਧੀਆ।
ਠੀਕ ਹੈ ਗੱਲ, ਕਰ ਦਈਏ ਸ਼ੁਰੂ?
ਐਰ ਸਰ ਬੱਸੀਆ ਮੂੰਹੋਂ ਸਿੱਗੀ ਆ ਵੀਰੇ।
ਠੀਕ ਹੈ ਜੀ।
ਜਦੋਂ ਮੈਂ ਮਾਂ ਤੋਂ ਲੈ ਕੇ ਆਉਂਦਾ 22 23 ਕਿਲੋ ਦਿੱਤਾ, ਪਰ ਭਰਾ ਮੈਂ ਗਾਰੰਟੀ ਕੋਈ ਨਹੀਂ ਦਿੰਦਾ। ਮੈਂ ਕਿਹਾ ਮੈਂ ਤਾਂ ਚੋਈ ਨਹੀਂ ਹੈਗੀ, ਤੈਨੂੰ ਸਿੱਧੀ ਗੱਲ, ਝੂਠ ਸਪਾਣੇ ਆਪਾਂ ਤੋਂ ਬਚਣਾ ਹੈ ਨਹੀਂਗਾ।
ਠੀਕ ਹੈ, ਠੀਕ ਹੈ ਗੱਲ,
ਆਪਣੀ ਸੋਚ ਸਮਝ ਕੇ ਲੈ ਗਏ ਬੱਸੀ, ਆਪ ਹੀ ਲੇਵਾ, ਆਪ ਗਵਾਹੀ ਭਰੂ ਬੱਸੀ।
ਠੀਕ ਹੈ।
ਸਭ 50 ਜ਼ੀਰੋ 62 ਦੀ ਆ, 5000 62 ਦੀ ਆ ਵੀਰੇ ਇਹ।
ਖਾਣ ਪੀਣ ਦੀ ਵੀ ਖੁੱਲੀ ਆ ਗਈ
ਹਾਂ, ਤੇ ਮਗਰ ਵੀ ਗੁਰੀ ਬਹੁਤ ਬੱਸੀ ਚੰਗੀ ਆ ਗਈ।
ਤੇ ਸੁਭਾਅ ਦੀ ਵੀ ਠੰਡੀ, ਜਿਵੇਂ ਮਰਜ਼ੀ ਥੱਲੇ ਬੈਠੇ,
ਸੁਭਾਅ ਆ ਬਸ ਥੱਲੇ ਆਈ ਦੇਖੀ, ਆਈ ਬਹਿ ਥੱਲੇ ਲੈ, ਉਹ ਨਹੀਂ ਹੈਗੀ ਵੀਰੇ ਯਾਰ, ਟਾਂਡੀ ਵਾਲਾ ਕੰਮ ਨਹੀਂ ਹੈਗਾ।
ਟਾਂਡੀ ਵਾਲਾ ਕੰਮ ਨਹੀਂ। ਤੋਰ ਬਾਈ ਖੋਲ, ਖੋਲਣ ਦੀ ਤਾਂ ਲੋੜ ਨਹੀਂ, ਖੁੱਲੀ ਹੈ ਖੜੀ ਆ, ਤੋਰ ਦੇ ਘੁਮਾ ਕੇ।
ਤੋਰ ਦੇ ਭਰਾ ਭਰਾ। ਹਾਂ, ਐਂ ਫਿਰਦੀ ਰਹਿ, ਕੁਛ ਨਹੀਂ ਕਹਿੰਦੀ ਤਾਂ, ਇਹ ਖੁੱਲੀ ਹੋਈ ਹੈ ਇਹ ਕਰਮ ਵਾਲੀ,
ਇਹ ਬਿਲਕੁਲ ਫਿੱਟ ਬਾਡੀ ਦੀ ਆ, ਨਵੇਂ ਹਾਣ ਚ ਆ, ਦੰਦਾਂ 'ਚ 6 ਦੰਦ ਆ।
ਵਜਨ ਦੀ ਕਹਿਣ ਦੀ ਲੋੜ ਹੀ ਨਹੀਂ।
ਥਣ ਦਾ ਸਾਈਜ਼ ਤੇ ਆਰਡਰ ਕੁਆਲਿਟੀ ਉਹ ਤੁਹਾਨੂੰ ਆਪੇ ਪਤਾ ਲੱਗ ਜੂਗਾ ਵੀ ਇਹ ਚੀਜ਼ ਹੈਗੀ ਕੀ ਆ। ਇੱਥੋਂ ਦਿਖਾ ਗੈਰੀ ਉਹ ਇੰਨਾ ਠੋਸ ਆਰਡਰ ਨਹੀਂ ਦੇਖਿਆ ਗਾਂ ਦਾ ਜਿਵੇਂ ਠੋਸ ਇਹਨੂੰ ਲੱਗਿਆ
ਹਾਂ, ਬਾਹਰ ਉਨੀ ਮੂਹਰੇ ਉਨੀ ਬੈਂਕ ਆ ਇਹਦਾ,
ਆ, ਠੋਸ ਆਰਡਰ ਲੱਗਿਆ ਐਨ ਪੱਕਾ ਲੇਵਾ। ਐ ਨੂੰ ਲੈ ਚੱਲ ਬਾਈ, ਇੱਧਰ ਨੂੰ ਲੈ ਚੱਲ ਜਿਹੜੇ ਬੰਨੇ ਅਕਸਰ ਤੋਰਦੇ ਆ।
ਬਾਹਲੀ ਚੰਗੀ ਆ ਗੁਰੀ ਯਾਰ, ਹੱਦੋਂ ਵੱਧ ਯਾਰ।
ਇੱਥੋਂ ਤੋਰਾ ਦਿਖਾਈ ਗੈਰੀ ਉਹ, ਜਿਵੇਂ ਪਹਿਲਵਾਨ ਵਾਲਾ ਸਿਸਟਮ ਆ ਨਾ, ਇੱਕ ਤਾਂ ਪੋਲਾ ਜਿਹਾ ਆਰਡਰ ਹੁੰਦਾ, ਫਾਸਮਾ ਜਮਾ।
ਹਾਲੇ ਗੱਲ ਹੋਰ ਆ ਗੁਰੀ, ਕਾਇ ਨਹੀਂ ਕਹਿੰਦਾ ਇੱਕ ਦੀਨ ਮਾਨ ਨਾਲ ਬੰਦਾ ਯਕੀਨ ਕਰ ਲੇ, 6 ਕਿਲੋ ਤੇ ਥੱਲੇ ਬੋਣਾ ਕੱਢਾ ਹੋਇਆ ਸੀ, 7 ਕਿਲੋ ਬੈਠਾ ਨਹੀਂ ਹੁੰਦਾ ਹੱਥ ਜਦੋਂ ਸਹੀ ਲੱਗ ਗਿਆ।
ਠੀਕ ਹੈ ਗੱਲ,
ਇਹ ਗਿਆਨੀ ਕਹਾ ਮੈਂ 14, ਮੈਂ ਕਿਹਾ ਪਹਿਲਾਂ ਇਰਾਦਾ ਹੈ ਨਹੀਂ ਸੀ ਆਪਣਾ ਵੀਡੀਓ ਬਣਾਉਣ ਦਾ ਵੀ, ਮੈਂ ਚੱਲ ਕੱਲੀ ਦੋ ਕੁ ਗਾਈਆਂ ਨੇ, ਫਿਰ ਕਹਿੰਦਾ ਚੱਲ ਬਣਾ ਦਿੰਦੇ ਆ, ਕਹਿੰਦਾ ਆਪਾਂ ਫਿਰ ਚੋਈ ਹੋਈ ਹੈ, ਜੇ ਜੂਰੀ ਪ੍ਰੋਪਰ ਪਈ ਆ, ਆਪਣੀ ਗਾਰੰਟੀ ਹੋਊ।
ਠੀਕ ਹੈ ਗੱਲ।
ਵੈਸੇ ਤਾਂ ਤੁਹਾਨੂੰ ਜੇ ਦਿਖਾ ਦੇ ਆਪਾਂ ਵੀਡੀਓ ਵੀ ਬਣਾ ਲਾਂਗੇ।
ਆ ਤੋਰਾ ਵਾਲਾ ਖਤਰਨਾਕ ਹੈ ਨਾ, ਕਮਾਲ ਆ ਬਾਈ, ਕਮਾਲ ਆ, ਕਮਾਲ ਆ।
ਬਾਹਲੀ ਚਾ ਠੰਡੀ ਇੰਨੀ ਆ ਨਾ ਹੱਦੋਂ ਵੱਧ ਤਾਂ ਪਹਿਲਵਾਨ ਵਾਲਾ ਕੰਮ ਆ, ਤੋਰੇ ਤੂਰੇ ਦੀ ਦਾ ਧਰ ਦੇ ਰਸਾ ਰਸਾ ਧਰ ਦੇ, ਦੇਖਿਆ ਰਸਾ ਧਰ ਕੇ
ਐ ਤਾਂ ਨਾ ਗਿਆਨੀ ਆਪਣਾ ਆਪਣਾ ਜੀ ਕਰੀਏ ਜਾਊਗਾ, ਐ ਨਹੀਂ ਪਤਾ ਆਪਾਂ ਨੂੰ ਤੋਰ ਕੇ ਕੰਨ ਕੇ ਲਈਏ।
ਦੇਖੀ ਲੈ, ਦੇਖੀ ਕਿੰਨਾ ਮੂੰਹ ਫੇਸ ਕੁਆਲਿਟੀ ਪਿਓਰ ਐਰ ਸੈਰ ਆ ਵੀਰੇ ਯਾਰ।
ਹਾਂ, ਇੱਥੋਂ ਕਰਾ ਦੇ ਚੈੱਕ,
ਬੱਚਾ ਦੇਖ ਮੂੰਹ ਸੋਂ, ਮੂੰਹ ਦੀ ਇੰਨੀ ਕੁਆਲਿਟੀ ਆ ਹੱਦੋਂ ਵੱਧ ਵੀਰੇ। ਵਿੱਚ ਭਰਾਵਾਂ ਦੇ ਮੈਨੂੰ ਫੋਨ ਬਹੁਤ ਆਉਂਦਾ, ਕਹਿੰਦਾ ਐਰ ਸੈਰ ਲੈਣੀ ਆ ਬਾਈਆਂ ਨੇ, ਕਹਿੰਦਾ ਸੀ
ਦੰਦਾਂ 'ਚ 6 ਦੰਦ ਲੈ ਚੱਲ ਬਈ। ਇੱਥੋਂ ਦਿਖਾ ਡਰਾ ਅਗਲੇ ਬੰਨੇ ਵੀ ਐਨ ਫਸਮਾ ਆ ਗਿਆ ਤੇ ਪਿਛਾਂ ਵਾਲੇ ਪੱਖ ਤੋਂ ਵੀ ਬੋਚ ਕੇ ਹੌਲੀ ਲੈ ਚੱਲ, ਬੱਚੇ ਦਾ ਕਰੂਗੀ ਥੋੜਾ ਜਿਹਾ।
ਲੈ ਹੌਲੀ ਹੌਲੀ ਲੈ ਜਾ। ਹਾਂ, ਉਨੀ ਬੈਂਕ ਆ ਉਨੀ ਮੂਹਰੇ ਆ ਵੀਰੇ ਯਾਰ।
ਤੇ ਆਰਡਰ ਆ ਗਿਆ ਜਮਾ ਠੁਕਵਾ।
ਪਿੱਛੇ ਨੂੰ ਪੌੜੀ ਵਾਲਾ ਕੰਮ ਆ, ਪੌੜੀ ਜਾ ਕੇ ਚੰਬੇ ਵਾਲਾ ਕੰਮ ਨਹੀਂ ਧਰ ਕੇ ਤਾਂ ਚੜ ਕੇ ਚੜ ਜਾ।
ਹਾਂ, ਇਹ ਆਰਡਰ ਦੇ ਵਿੱਚ ਮਸਟੈਟਸ ਨਹੀਂ ਆਉਂਦੀ ਬਿਲਕੁਲ ਵੀ।
ਨਾ ਨਾ ਨਾ, ਮਸਟੈਡ ਵਾਲਾ ਕੰਮ ਤੇ ਦੁੱਧ ਦੀ ਇੰਨੀ ਕੁਆਲਿਟੀ ਹੋਊ ਵੀਰੇ ਯਾਰ, ਗੁਣਾ ਕਰ ਦੁੱਧ ਦਾ ਬਸ ਐ ਸਾਈਡ ਦੱਸ ਦੋ ਵੱਧ।
ਠੀਕ ਆ ਗੱਲ। ਤੇ ਬਿਮਾਰੀ ਵੀ ਘੱਟ ਆਊ ਤੇ ਗਰਮੀ 'ਚ ਚੱਲਣ ਵਾਲਾ ਤੋਹਫਾ ਦਿਖਾ ਦੂੰਗਾ ਤੁਹਾਨੂੰ। ਉਰਲੇ ਬੰਨਿਓ ਦਿਖਾ, ਉਰਲੇ ਬੰਨਿਓ ਦਿਖਾ ਦੇ।
ਬਸ ਕਲਮ ਥਣ ਲੱਗਿਆ ਕਲਮ ਵਾਲਾ ਬਿਲਕੁਲ।
ਇੱਥੋਂ ਕਲਮੀ ਥਣ ਨਾ ਚੂਵੇ ਨਾ ਕਰੇ, ਚਾਹੇ ਵਪਾਰੀ ਲਿਆ ਕੇ ਮੰਡੀ ਵੇਚ ਲੇ।
ਹਾਂ, ਕਿਰਦੀ ਨਹੀਂ ਗਾਂ ਹੈਗੀ ਵੀਰੇ, ਕੱਲੇ ਦੀ ਖਾਸੀਅਤ ਇਹ ਗਾਂ ਦੀ ਹੋਰ ਹੈ।
ਠੀਕ ਆ ਗੱਲ।
ਹਾਂ, ਕਿਰਦੀ ਨਹੀਂ ਹੈਗੀ ਜਿੰਨਾ ਮਰਜ਼ੀ ਉਹ ਨਹੀਂ।
ਹਾਂ, ਇੱਥੋਂ ਗਹਿਰੀ ਸਾਰੀ ਦਿਖਾ ਦੀ ਬਾਈ, ਬਾਡੀ ਬੂਡੀ ਬਿਲਕੁਲ ਫਿੱਟ ਫਿੱਟ ਸਰੀਰ 'ਚ ਆ, ਕੋਈ ਆਪਾਂ ਕਹਿ ਨਹੀਂ ਸਕਦੇ ਵੀ ਚਾਰ ਜੇ ਨਾਲ ਪਲੀ ਹੋਈ ਆ, ਮੋਟੀ ਹੈਗੀ।
ਹਾਂ, ਦਾਣੇ ਨਾਲ ਪਲੀ ਹੋਈ ਆ, ਪਰ ਦਾਣੇ ਨਾਲ
ਤੇ ਨਾਲ ਇਹਦੇ ਬੱਚਿਆਂ ਬੱਚੀ ਤੇ ਮਾਰੀ ਬੈਠੀ ਦੀ ਮਾਰਦੇ ਕੈਮਰਾ ਵੇ।
ਬੱਸੀ ਬਾਹਲੀ ਟੌਪ ਦੀ ਹੈ ਵੀਰੇ।
ਤੇ ਉਰੋਂ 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 ਬੈਠਦਾ ਆਰਡਰ ਦਿਖਾ, ਕਿੰਨਾ ਅੱਗੇ ਨੂੰ ਆ ਤੇ ਕਿੰਨਾ ਪਿੱਛੇ ਨੂੰ ਆ।
ਠੰਡੀ ਕਰਕੇ ਦਿਖਾ ਦੇ।
ਹਾਂ, ਇੱਥੋਂ ਦਿਖਾ ਦੇ ਅੱਗੇ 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 ਪਿੱਛੇ ਦਾ ਇਹਦਾ।
ਬੱਸੀ 5000 62 ਦੀ ਵੀਰੇ, 5062 ਦੀ ਆ, 5062 ਦੀ ਬੱਸੀ ਆਪ ਆ।
ਠੀਕ ਆ।
ਹਾਂ, ਲੈ ਬਾ ਬੜਾ ਕੂਨਾ ਸਵਾਦ ਦੇਖੀ ਲੈ, ਹੱਦੋਂ ਵੱਧ ਲੈ।
ਤੇ ਇਧਰਲੇ ਪੱਖ ਤੋਂ ਦਿਖਾ ਦੇ। ਤੇ ਸੁਭਾਅ ਇਹਦਾ ਜਮੀ ਠੰਡੀ ਆ ਗਈ। ਠੀਕ ਹੈ,
ਕਲਮ ਵਾਲਾ ਥਣ ਲਗਾ ਕਰਮ ਵਾਲੀ ਦੇ ਜਮਾ, ਓਨੀ ਗਾੜੀ ਆ, ਓਨੀ ਪਸਾੜੀ ਆ, ਓਨੀ ਮੂਰ ਨੂੰ, ਓਨੀ ਬੈਂਕ ਆ ਵੀਰੇ ਰਾ।
ਠੀਕ ਆ। ਲਗਾ
ਕੁਛ ਨਹੀਂ ਕਹਿੰਦੀ, ਕੁਛ ਵੀ ਨਹੀਂ ਕਹਿੰਦੀ ਵੀਰੇ ਰਾ।
ਪਛਾਣ ਵਾਲੇ ਪਾਸੇ ਮਾਰ ਦੋ ਧਾਰਾਂ ਚ ਇਹ।
ਹਾਂ, ਕੁਛ ਵੀ ਨਹੀਂ ਕਹਿੰਦੀ ਵੀਰੇ ਰਾ। ਲੈ ਦਿਖਾ ਦਨੇ ਮਾੜਾ ਜਿਹਾ।
ਤੋਹਫਾ ਕਹਿ ਸਕਦੇ ਆਪਾਂ ਇਹਨੂੰ। ਬਾਕੀ ਚਮਕੌਰ ਤੁਹਾਨੂੰ ਪਤਾ ਹੈ, ਚੰਗੀਆਂ ਚੀਜ਼ਾਂ ਲੈ ਕੇ ਆਉਣ ਦਾ ਸ਼ੌਕੀਨ ਆ ਸੱਜਣਾ।
ਆਪਾਂ ਬਾਈ ਰੁਪਈਏ ਲਾ ਕੇ ਚੀਜ਼ ਲੈ ਕੇ ਆਉਣੇ, ਪਰ ਲੈ ਕੇ ਵਧੀਆ ਆਵਾਂਗੇ ਭਰਾ ਮੇਰਾ।
ਠੀਕ ਹੈ ਗੱਲ। ਆ ਬੱਚਾ ਵੀ ਦਿਖਾ ਦੇ ਪੈਂਦਾ ਥੱਲੇ। ਤੇ ਜੇਰ ਜੱਪਾ ਇਹਦਾ ਡਨ ਆ, ਜੇਰ ਤੇ ਵੀ ਕੇਰਾ ਕੈਮਰਾ ਇੱਥੋਂ ਘੁਮਾ ਦੇ।
ਚੁੰਗਾ ਦਿਖਾ ਦੇ ਬਾਈ, ਚੁੰਗਦਾ ਵੀ ਦਿਖਾ, ਦਿਖਿਆ ਦਿਖਾ, ਚੁੰਗਦਾ ਦਿਖਾ ਦੇ।
ਚੁੰਗਦੀ ਕੋਈ ਗੱਲ ਨੀ, ਜੇਰ ਕੇਰਾਂ ਦਿਖਾ ਦੇ। ਤੇ ਹੁਣ ਚੁੰਗਦੀ ਵੀ ਦਿਖਾ ਦੇ ਬੱਚੀ ਇਧਰੋਂ।
ਸੂਤੇ ਮਾਰਦੀ ਯਾਰ ਬਸੀ ਲੈ। ਚੰਗਾ ਆਇਆ ਮੈਂ ਤਾਂ ਸਾਨੂੰ ਚੁੱਕਿਆ ਚੰਗਾ ਚੁੰਗਦਾ ਦਿਖਾ ਦੀ ਕੇਰਾ ਮੈਂ ਭਰਾਵਾਂ ਨੂੰ। ਲੈ ਲੈ। ਕਈ
ਭਰਾ ਕਹਿੰਦੇ ਨੇ ਪਤਾ ਨਹੀਂ ਬੱਚਾ ਨਹੀਂ ਚੁੰਗਦਾ, ਉਹ ਤਸੱਲੀ ਤੁਹਾਡੀ ਕਰਾ ਦਿਆਂਗੇ।
ਹਾਂ ਹਾਂ, ਆਪਾਂ ਕਿਹੜਾ ਹਾਂ
ਮੈਂ ਬਾਕੀ ਤਕਰੀਬਨ ਤੁਹਾਨੂੰ ਪਤਾ ਗਾਂ ਆਏ ਜਾਂਦੀ ਹੁੰਦੀ ਆ ਨਾਲ ਦੀ ਨਾਲ ਹੀ।
ਸਾਲ ਮਾਰ ਤੋਂ ਆ ਗਈ। ਹਾਂ,
ਲੈ ਘਰ ਦੇ ਬੰਨੇ ਉਸਤਾਦ ਕਰਕੇ ਬੰਨੇ ਧਾਰਾਂ ਦਿਖਾ ਦੇ ਮਾਰ ਕੇ, ਬਾਲਟੀ 'ਚ ਮਾਰ ਦੇ ਮੇਰਾ ਖਿਆਲ ਹੈ ਜੀ ਬੰਨੇ ਤਾਂ।
ਲੈ ਬੰਦ ਮੂਰੇ। ਹਾਂ ਹਾਂ ਹਾਂ, ਬਾਲਟੀ ਮਾਰ ਦੇਣਾ।
ਆ ਧਾਰਾਂ ਤੁਹਾਨੂੰ ਬਾਲਟੀ 'ਚ ਮਾਰ ਕੇ ਦਿਖਾ ਦਾਂਗੇ, ਕਿਉਂਕਿ ਅੱਗੇ ਵੀ ਕਈ ਭਰਾਵਾਂ ਦੇ ਫੋਨ ਆਏ ਨੇ ਵੀ ਧਾਰਾਂ ਨੇ ਜਿਹੜੀਆਂ ਥੱਲੇ ਨਾ ਮਾਰਿਆ ਕਰੋ, ਬਾਲਟੀ 'ਚ ਮਾਰ ਦਿਆ ਕਰੋ। ਲੈ ਸੱਜਣਾ, ਬਾਲਟੀ 'ਚ ਹੀ ਮਾਰ ਦੇ ਧਾਰਾਂ ਇਹਦੀਆਂ, ਬਾਲਟੀ 'ਚ ਮਾਰ ਕੇ ਤੁਹਾਨੂੰ ਕਰਾ ਦਾਂਗੇ ਚੈੱਕ ਆਪਾਂ।
ਆ ਪਰਲੇ ਪਾਸੇ ਕਹਿੰਦੀ ਵੀ ਤੂੰ ਵੀ ਆ ਜਾ ਫਿਰ।
ਚਬਾਈ ਚੋਣ ਚਬਾਉਣ ਦੀ ਹੈਗੀ ਆ 100 ਦੀ 100, ਨਾ ਨਿਆਣਾ ਪਾਉਣ ਦੀ ਲੋੜ, ਸੁਭਾਅ ਦੀ ਠੰਡੀ, ਜਿਵੇਂ ਮਰਜ਼ੀ ਚੋ ਲਿਓ। ਲੈ ਮਾਰ ਦੇ ਧਾਰਾਂ, ਇੱਥੋਂ ਦਿਖਾ ਚਵਾਈ ਮਾਰ ਕੇ।
ਦੋਨਾਂ ਪਾਸੇ ਬੈਠੇ ਬੈਠ ਕੇ ਆਪਣੀ ਗਾਂ ਖੜਾ, ਲੱਤ ਨਹੀਂ ਮਾਰਦੀ ਬਈ ਜਰਾ।
ਠੀਕ ਆ ਗੱਲ।
ਦੇਖ ਜਾ ਮੈਂ
ਚੱਲਦੀ ਆ ਨਾ 45 ਜੂ, ਨਾ ਨਿਆਣਾ ਪਾਉਣ ਦੀ ਲੋੜ, ਦੋਏ ਪਾਸੇ ਬਹਿ ਕੇ ਚੋਇਓ, ਮੱਝਾਂ ਵਰਗਾ ਦੁੱਧ ਹੋਊਗਾ, ਗਰਮੀ ਚੱਲਣ ਵਾਲਾ ਤੋਹਫਾ।
ਕੁਛ ਨਹੀਂ ਵੀਰੇ ਯਾਰ, ਨਜ਼ਾਰੇ ਦੇ ਦੂ।
ਛੱਡ ਦੇ ਬਾਈ, ਛੱਡ ਦੇ, ਛੱਡ ਦੇ, ਨਾ ਚੀਰੇ ਨਾ ਕਰੇ ਥਾਣਾ।
ਸੀਲ ਠੰਡੀ ਦੇਖੀ, ਬੱਸੀ ਬੁੱਸੀ ਮਗਰ ਵਧੀਆ ਵੀ, ਆਪ ਵੀ ਬਹੁਤ ਟੌਪ ਦਾ ਬੱਚਾ ਹੀ ਆ।
ਨਾਲ ਜਰਸੀ ਦੀ ਵੱਛੀ ਆ ਗਈ ਇਹਦੇ, ਤੇ ਬਾਕੀ ਫਿੱਟ ਫਿੱਟ ਆ ਗਈ ਜਿਵੇਂ ਤੁਹਾਨੂੰ ਦੱਸਿਆ। ਇਧਰੋਂ ਦਿਖਾਈ ਬਾਡੀ ਉੱਤੋਂ,
ਇੱਕ ਵਾਰ ਹੋਰ ਹੈ ਜਿੰਨੇ ਵਿੱਚ ਬਾਈ ਵਿੱਚ ਮੈਨੂੰ ਬਹੁਤ ਫੋਨ ਤੂੰ ਵੀਰੇ ਐਂ ਕਿਉਂ ਕਹਿੰਦਾ ਨਾ, ਤੇ ਗੁਰੀ ਇੱਕ ਵਿੱਚ ਮੈਨੂੰ ਬਹੁਤ ਬੰਦੇ ਕਹਿੰਦੇ ਵੀ ਤੂੰ ਵੀ ਰੋਟੀ ਖਾ ਖਾ ਕੇ ਕਿਉਂ ਕਹਿੰਦਾ ਨਾ।
ਤੇ ਨਾਲੇ ਕੱਦ ਵੀ ਦਿਖਾ ਦੀ ਉਰੋਂ।
ਬਾਈ ਆਪਣੀ ਗਾਂ ਦੇ ਵਿੱਚ ਕੁਆਲਿਟੀ ਹੋਊਗੀ। ਹੁਣ ਆਪਾਂ 10 2 ਮਿੰਟ ਬਹਿ ਕੇ ਦੁਬਾਰਾ ਥੱਲੇ ਫੇਰ ਬਾਈ ਉਹ ਨਹੀਂ ਹੈਗੀ ਆਪਣੀ ਲੱਤਾਂ ਮਾਰਨ ਵਾਲੀ ਨਹੀਂ ਬੈਠੀ ਤੇ।
ਠੀਕ ਹੈ ਗੱਲ।
ਲੈ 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 ਨਾ ਤੇ ਉਹਦਾ ਦਿਖਾਉਣੇ ਇੱਕ ਵੀ ਲੈ, ਜਿਵੇਂ ਮਰਜ਼ੀ ਬੈਠ ਰਹੀ ਬੰਟੇ ਖੇਡੀ ਜੀ ਥੱਲੇ, ਕੋਈ ਮਰਜ਼ੀ ਬੈਠੀ ਇਹਦੀ ਕੋਈ ਕੁਛ ਕਹਿੰਦੀ ਕਰਮ ਵਾਲੀ ਨੇ, ਬੰਦਾ ਕਮਦਾ ਨਹੀਂ ਦੇਖਣਾ ਵੀ ਕੋਈ ਮਰਜ਼ੀ ਬਹਿ ਜਾਓ ਬਈ।
ਨਾ ਥੱਲੇ ਨਾ ਕਰੋ ਖਰਾਬ, ਮੈਂ ਵੀ ਬਹਿ ਜਾ ਜੇ।
ਦੇਖ ਲੈ ਲੈ,
ਠੀਕ ਹੈ ਗੱਲ। ਆ ਚਵਾਈ ਦੀ ਖੁੱਲੀ ਆ ਗਈ ਪੂਰੀ ਹੈ ਨਾ।
ਬਾਹਲੀ ਨਹੀਂ ਆਇਆ ਬਈ।
ਲੈ।
ਚਬਾਈ ਦੀ ਆ ਗਈ ਫੁੱਲ ਫੋਕੀ।
ਹਾਂ, ਪੈਸੇ ਦਾ ਮੈਂ ਮੇਰੇ ਹਿਸਾਬ ਨਾਲ ਮੈਂ ਜੇ 95 ਮੰਗਲਾ ਤਾਂ ਵੀ ਥੋੜਾ ਭਰਾ ਮੇਰਾ।
ਪੈਸੇ ਦੱਸ ਹੁਣ ਇਹਦੇ ਕਿੰਨੇ ਬਣੇ। ਠੀਕ ਆ ਗੱਲ।
ਮੈਂ ਕਿਹਾ 87 ਦੀ ਦੇ ਦਾਂਗੇ ਭਰਾ ਯਾਰ, 87 ਦੀ ਦੇ ਦਾਂਗੇ ਯਾਰ।
ਹੈ ਥੋੜਾ ਜਿਹਾ ਹੋਰ ਘਟਾ ਦੇ।
ਚਲ 85 ਦੀ ਦੇ ਦਾਂਗੇ ਯਾਰ ਭਰਾ ਮੇਰਾ। ਹੋਰ ਵੀ ਕਰ ਦਾਂਗੇ ਮਾਨ ਤਾਨ ਜੇ ਤੂੰ ਕਹੇ ਯਾਰ, ਹੋਰ ਦੱਸ 1500 ਹੋਰ ਕਰ ਦਾਂਗੇ ਯਾਰ 85 ਚੋਂ।
ਠੀਕ ਹੈ ਗੱਲ। ਬਾਈ ਕਹਿੰਦਾ 85 ਚੋਂ ਵੀ 1500 ਕਰ ਦਾਂਗੇ, ਪਰ ਇਹ ਫਿਕਸ ਜਿਹਾ ਕੰਮ ਹੈ, ਇੱਕ ਵੀ ਤੁਸੀਂ ਕਹਿ
ਹਾਂ ਬਈ ਹੁਣ ਉਹ ਨਾ ਕੰਮ ਮੇਰੇ ਵੀਰੇ 80 ਤੋਂ ਥੱਲੇ 75 76 ਵਾਲੇ ਫੋਨ ਲਾ ਜਾਣਾ। ਆਪਾਂ ਐ ਨਹੀਂ ਕਹਿੰਦੇ ਵੀ ਹੰਕਾਰ ਆ ਜਾਂ ਆਪਣੀ ਕੋਈ ਵਡਿਆਈ ਕਰਦੇ ਆਪਦੇ ਮੂੰਹ ਦੀ ਆਪਦੀ, ਵੀ ਐ ਆ ਵੀ ਭਰਾ ਮੇਰਾ ਮੈਂ ਮੁੱਲ ਲਾ ਕੇ ਲੈ ਕੇ ਆਇਆ ਮੈਂ ਚੀਜ਼।
ਠੀਕ ਹੈ ਗੱਲ। ਵੀ ਤੁਹਾਨੂੰ ਆਪ ਹੀ ਪਤਾ ਚੀਜ਼ ਦਾ।
ਹਾਂ, ਚੀਜ਼ਾਂ ਐ ਮਿਲਦੀਆਂ ਨਹੀਂ ਊਂ ਜੇ ਲੱਤਾਂ ਵਾਲੀ ਤਾਂ ਭਾਈ 50 ਦੀ ਮਿਲ ਜੂਗੀ, ਪਰ ਇਦਾਂ ਦੇ ਜਾਨਵਰ ਘੱਟ ਮਿਲਦੇ ਆ।
ਦੁਬਾਰੇ ਕਿਹੜਾ ਹੋਰ ਬਹਿ ਜਾ।
ਲੈ 5 10 ਵਾਰੀ ਬੈਠ ਕੇ ਨਹੀਂ ਬੈਠੀ, ਲੈ ਲੈ
ਠੀਕ ਹੈ ਗੱਲ। ਬਾਬਾ ਥੱਲੇ ਨਾ ਮਾਰੋ, ਥੱਲੇ ਨਾ ਮਾਰੋ, ਉਹਦਾ ਆਪਾਂ ਊਂ ਬਹਿ ਕੇ ਦਿਖਾਉਣਾ ਵੀ ਸੁਭਾਅ ਦੀ ਕਿੱਦਾਂ ਦੀ ਆ।
ਤੂੰ ਹੁਣ ਦੇਖਾ ਮਾਂਗਾ ਗਵਾਂਢੀ ਦੇ ਘਰੇ ਵੀ ਸੁਣਿਆ ਕਰੂ ਜੋ ਚੋਇਆ ਕਰੂ ਦੇਖਾ।
ਬਾਬਾ ਥੱਲੇ ਥੱਲੇ ਦਾ ਖਰਾਬ ਨਹੀਂ ਭਰਾ ਲੜਦੇ ਨੇ ਆਪਣੇ ਵੀ।
ਹਾਂ ਦੇਖੀ ਦੇਖੀ ਲੇਵਲ ਹੈ ਲੈ,
ਹਾਂ, 13ਵਾਂ ਰਾਤ ਨੂੰ ਤੁਸੀਂ ਖਰਾਬ ਨਾ ਕਰਿਆ ਕਰੋ। ਇਹ ਬਾਈ ਕਹਿੰਦਾ ਦੇ ਦਾਂਗੇ 85 ਦੀ, 1500 ਮਾਨਤਾਨ ਉਹਦੇ ਚ ਹੋ ਜਾਊਗਾ, ਕੋਈ ਗੱਲ ਨਹੀਂ। ਤੇ ਬਾਕੀ ਜ਼ਿਆਦਾ ਫਰਕ ਨਹੀਂ ਹੈਗਾ। ਹੁਣ ਮਾਰਦੇ 2 ਨੰਬਰ ਵਾਲੀ ਬੈਠ ਨਾਲ ਬੱਚੀ ਆ, ਚੌਥਾ ਕੁ ਦਿਨ ਸੂਈ ਨੂੰ ਆ,
ਇਹਦੇ ਮਗਰ ਵੀ ਬੱਸੀ ਆ ਵੀਰੇ ਇਹਦਾ ਕੋਈ ਚੌਥਾ ਦਿਨ ਸੂਈ ਨੂੰ ਆ, ਮਗਰ ਬੱਸੀ ਆ, ਕਾਫੀ ਕਲਰ ਦੇ ਵਿੱਚ ਜਰਸੀ ਆ ਗਈ ਤੀ ਵੀ। ਤੇ 15 ਕਿਲੋ ਦੁੱਧ ਤਿਆਰ ਆ, ਲੀਟਰ ਆਪਦੇ ਘਰੋਂ ਚੱਕ ਲਿਆ, ਕੰਡਾ ਲੈ ਕੰਡਾ ਕੰਡਾ ਲਿਆ ਵੀ।
ਦੁੱਧ।
ਮੈਂ ਉਹਨੂੰ ਲਾਂਭੇ ਦੇਣ ਦਾ ਕੋਈ ਫਾਇਦਾ ਨਹੀਂ ਹੈਗਾ ਵੀ ਦੁੱਧ ਤੇਰੀ ਐਂ ਕੱਢ ਦੇ ਘੱਟ ਕੱਢ ਦੇ।
ਠੀਕ ਹੈ, ਆਪਦੇ ਘਰੇ ਉਰੇ ਚਾਹੇ 2 ਟਾਈਮ ਚੋਵੇ ਚਾਰ।
10 ਡੰਗ ਚੋਲੇ ਆਪਾਂ ਨੂੰ ਚੱਕਰ ਆ ਜੇ। ਹੁਣ ਵੀਰੇ ਟਾਈਮ ਦੱਸ ਦੇ ਵੀ ਕਿੰਨਾ ਟਾਈਮ ਹੋਣਾ।
ਇੱਕ ਗੱਲ ਹੋਰ ਦੱਸਦਾ ਨਾ, ਟਾਈਮ ਹੈਗਾ 1:40 ਮਿੰਟਾਂ ਦਾ, 1:40 ਮਿੰਟ ਹੋਏ ਨੇ, ਉਸ ਹਿਸਾਬ ਨਾਲ ਦੀ ਜੱਜਮੈਂਟ ਕਰ ਲਿਓ।
ਹਾਂ ਉਹ
ਚਵਾਈ ਸਪੀਡ ਦੀ ਹੋਈ ਹੋਈ ਹੈ ਇਹਦੀ।
ਬਾਹਲੀ ਚੰਗੀ ਆ ਬੈੜ ਅਸਤਵਾ, ਜਮਾ ਗਰਲੈਂਡੋ ਦੇ ਵਿੱਚ ਆ ਗਈ ਕ੍ਰਾਸ, ਜਮਾ ਓਰੀਜਨਲ ਤਾਂ ਨਹੀਂ ਮੈਂ ਕਹਿ ਸਕਦਾ ਨੂੰ।
ਸਾਈਡ ਤੋਂ ਦਿਖਾ ਦੀ ਕਰੀ ਅਗਲੇ ਬੰਨੇ। ਤੇ ਬਾਡੀ ਵਾਲੀ ਵਹਿੜ ਆ ਗਈ ਇਹ ਵੀ।
ਤੇ ਬਿਲਕੁਲ ਠੰਡੀ ਸੀਲ ਆ ਵੀਰੇ ਰਹੇ।
ਮੈਂ ਬੋਝ ਕੇ ਲੈ ਚੱਲ, ਲੈ ਚੱਲ ਭਾਈ।
ਹਾਂ ਲੇਵਾ ਲੂਵਾ ਉਨੀ ਬੈਂਕ ਆ ਉਨੀ ਮੂਰ ਨੂੰ ਵੀਰੇ ਦਾ।
ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ ਤੇ ਕੱਦ ਪਿੱਠ ਦੀ ਵੀ ਚੰਗੀ ਆ ਤੇ ਚੜਾਈ ਚੜੂਈ ਵੀ ਵਹਿੜ ਦੀ ਚੰਗੀ ਆ।
ਬਹੁਤ ਚੰਗੀ ਆ ਹੱਦੋਂ ਵੱਧ ਵੀਰੇ, ਜਿੰਨੀ ਚੰਗੀ ਉਨੀ ਕਹੇ ਕਿੰਨੀ ਸਿਫਤ ਕਰੇ ਉਨੀ ਥੋੜੀ ਇਹਦੀ ਵੀਰੇ ਦਾ।
ਚਵਾਈ ਦੀ ਕਿਵੇਂ ਚਮਕੌਰ,
ਬਾਹਲੀ ਚੰਗੀ ਆ, ਕਲਮਾਂ ਵਰਗਾ ਚਮਾਈ ਆ, ਮੋਟੀ ਐਨ ਗੂਠੇ ਵਾਲੀ ਥਾਣਾ ਮੱਝ ਲਿਆ ਬਾਈ।
ਥਣ ਮੱਝਾਂ ਨਾਲ ਦਾ ਹੀ ਆ ਨਾ। ਕਮਾਲ ਆ ਬਾਈ, ਬੋਝ ਕੇ ਲਿਆ ਬੱਚੇ ਕਨੀ ਭੱਜੂਗੀ ਕੇਰਾਂ।
ਦੇਖੀ ਬਹੁਤ ਸੋਹਣੀ ਇਹਦਾ ਫੇਸ ਕੁਆਲਿਟੀ ਦੇਖੀ, ਮੂੰਹ ਦੇਖ ਕਿਵੇਂ ਜਾਂ ਭਲੂਣ ਬੱਸੀ ਹੁੰਦੀ ਆ। ਹੈ ਦੂਜਾ ਸੂਆ ਦੇਖੀ
ਇੱਥੇ ਰੋਕ ਲੈ, ਇੱਥੇ ਰੋਕ ਲੈ। ਇਹਦੇ ਦੰਦ ਤਾਂ ਨਹੀਂ ਦੇਖੇ ਬਾਈ?
ਨਾ, ਸਿੱਗੀ ਆ ਵੀ ਛੇ ਦੰਦ ਆ ਇਹ ਵੀ, ਛੇ ਛੇ ਦੰਦ ਨੇ ਵੀਰੇ,
ਇਹ ਵੀ 6 ਦੰਦ ਹੈ, ਦੋਨੇ 6-6 ਦੰਦ ਨੇ। ਇਹ ਵੀ ਚਲੋ ਤੁਹਾਡਾ ਹੋ ਜਾਊਗਾ ਧੁੜਕੂ ਦੂਰ ਇੱਕ ਵੀ ਵੱਧ। ਕਈ ਭਰਾ ਕਹਿੰਦੇ ਨੇ ਪੁਰਾਣੀ ਆ ਗਾਂ ਵੀ, ਦੰਦ ਤੁਹਾਨੂੰ ਚੈੱਕ ਕਰਕੇ ਪਤਾ ਲੱਗ ਜੂ।
ਦੰਦਾਂ 'ਚ ਹੀ ਨੇ ਵੀਰੇ ਦੋਨੇ ਬੱਸੀਆਂ ਆਪਾਂ ਜ਼ਿਆਦਾਤਰ।
ਬੋਝ ਕੇ ਲੈ ਕੇ ਚੱਲ ਹੌਲੀ ਮਾਰ।
ਪੁਰਾਣੀ ਗਾਂ ਤੁਰਦੀ ਨੇ ਘੋੜੇ ਨਾਲ ਦੀ ਚਵਾਈ ਤੋਰੇ ਦੇਖੀ ਕਿਵੇਂ ਖਿੱਚਦੀ ਆ।
ਠੀਕ ਹੈ ਗੱਲ।
ਜਿਹਦੀ ਜਵਾਨੀ ਹੋਊ ਭਰਾ ਮੇਰੇ ਉਹੀ ਉਹ ਕਰੂਗਾ, ਜਿਹੜਾ ਮੰਨ ਲਾ ਚੰਗੀ ਖੁਰਾਕ ਖਾਧੀ ਉਹੀ ਤੋਂ ਉਹੀ ਪਲਟੀ ਮਰਵਾਊਗਾ ਯਾਰ।
ਉਹੀ ਭੱਜੂਗਾ, ਚੰਗੀ ਰੇਸ ਦਾ ਘੋੜਾ ਉਹੀ ਭੱਜੂ।
ਹਾਂ
ਕਹਿੰਦਾ ਅੱਜ ਚਮਕੌਰ ਕਹਿੰਦਾ ਸੂਆ ਦੂਜਾ, ਦੰਦਾਂ 'ਚ 6 ਦੰਦ, ਥਣ ਬਹੁਤ ਸੋਹਣਾ ਲੱਗਿਆ।
ਹਾਂ ਉਹੀ ਭੱਜੂ ਵੀਰੇ, ਜਿਹੜੀ ਚ ਕੁਆਲਿਟੀ ਆ ਮਤਲਬ
ਇਹਦੀਆਂ ਧਾਰਾਂ ਦਿਖਾ ਦਈਏ।
ਦਿਖਾ ਦਨੇ ਕੋਈ ਨਾ ਮਾਰ ਦਨੇ ਹੁਣ ਤਾਂ। ਧਾਰਾਂ ਦਾ ਇੱਕ ਨੰਬਰ ਆ ਵੀਰੇ ਇਹਦਾ।
ਹਾਂ, ਬੱਚਾ ਲੱਗ
ਧਾਰਾਂ ਦੀ ਆਪਣੀ ਗਾਂ ਕੋਈ ਵੀ ਗਲਤ ਨਹੀਂ ਲੈਂਦੇ ਵੀਰੇ, ਆਪਾਂ ਵੇਚਣੀ ਹੁੰਦੀ ਆ। ਇੱਕ ਥਾਣਾ ਆਪਣਾ ਮਾੜਾ ਨਹੀਂ ਹੁੰਦਾ ਗਾਂ, ਜਿੰਨੇ ਤਾਂ ਵੀਡੀਓ ਪਾਲੀਆਂ ਹਜ਼ਾਰਾਂ ਦੇ ਹਿਸਾਬ ਨਾਲ ਤੇਰੇ ਚੈਨਲ ਤੇ ਵੀਡੀਓ ਪਾਤੀ ਹੋਊ ਆਪਾਂ।
ਠੀਕ ਹੈ ਗੱਲ, ਠੀਕ ਠੀਕ ਹੈ ਗੱਲ। ਇੱਥੋਂ ਇੱਥੋਂ ਦਿਖਾ ਦੇ ਸਾਰੀ ਬਿਠਾ
ਤੇ ਬਾਕੀ ਸੇ ਠੰਡੀ ਸੀਲ ਤਾਂ ਐਂ ਇਦਾਂ ਦੀ ਦੇਖ ਲੈ ਜਾ, ਸੀਲ ਠੰਡੀ ਤਾਂ ਨਾ ਆਈ ਬਹਿ ਜਾ, ਕੋਈ ਲੋੜ ਨਹੀਂ ਬੱਚਾ ਲਾਉਣ ਦੀ ਲੋੜ ਹੀ ਨਹੀਂ ਇਹਦੇ ਹਲੇ। ਲੈ ਨਾ ਨਾ ਬੱਚਾ ਲਾ ਕੇ ਵੇਚੀ ਦਾ।
ਹੈ, ਲੱਤ ਲੁੱਤ ਨਾ ਮਾਰੀ,
ਵਾਹ ਓਏ ਤੇਰੇ ਬਾਈ ਯਾਰ, ਲੈ ਲੈ ਮਾਰ ਦੀ
ਦੋ ਦੋ ਧਾਰਾਂ ਮਾਰਦੇ, ਬੱਚਾ ਨਾ ਲਾ, ਫਿਰ ਮੱਚੀ ਜਾਊਗੀ, ਟਾਈਮ ਖਾਸਾ ਪਿਆ।
ਦੇਖੀ ਲੈ
ਪਿਛਲਿਆਂ 'ਚ ਵੀ ਮਾਰਦੇ ਦੋ ਦੋ ਧਾਰਾਂ, ਕਿਉਂਕਿ ਜੇ ਬੱਚਾ ਲਾਤਾ ਇਹਨੂੰ ਸੱਜਣੋਂ ਮੱਚੀ ਜਾਊਗੀ। ਚਬਾਈ ਦਾ ਟਾਈਮ ਕਾਫੀ ਪਿਆ ਹਜੇ। ਤੁਹਾਨੂੰ ਮੈਂ ਮੋਬਾਈਲ ਦੇ ਉੱਤੇ ਟਾਈਮ ਵੀ ਦਿਖਾ ਦੇਣਾ, ਗੂਗਲ 'ਚ ਹੀ ਦਿਖਾ ਦੇਣਾ।
ਬੈਠੀ ਕਹਿੰਦੀ ਬਦਲ ਆ ਜਾ
ਕਈ ਭਰਾਵਾਂ ਨੂੰ ਹੁੰਦਾ ਨਾ ਵੀ ਕਿਤੇ ਮੋਬਾਈਲ ਤੇ ਉਦਾਂ ਦਾ ਟਾਈਮ ਸੈੱਟ ਕਰਤਾ ਹੋਵੇ।
Google tell me time and date ਤੁਹਾਨੂੰ ਹੁਣ ਦਿਖਾ ਦਿੰਦਾ, ਲੈ ਗੂਗਲ 'ਚ ਹੀ ਦਿਖਾ ਦੇਣਾ ਤੁਹਾਨੂੰ।
ਚਵਾਈ ਦੇ ਇੱਕ ਨੰਬਰ ਆ ਵੀਰੇ ਇਹਦਾ।
40 1:41 ਹੋ ਗਏ, ਗੂਗਲ 'ਚ ਕੱਢ ਕੇ ਦਿਖਾਇਆ ਟਾਈਮ ਤੁਹਾਨੂੰ। ਕਈ ਵਾਰੀ ਅਗਲਾ ਕਹਿੰਦਾ ਫੋਨ ਤੇ ਛੇੜਖਾਨੀ ਕਰ ਰੱਖੀ ਹੈ ਟਾਈਮ ਨਾਲ। 1:41 ਦਾ ਟਾਈਮ ਆ, ਉਹ ਹਿਸਾਬ ਨਾਲ ਜੱਜਮੈਂਟ ਕਰ ਲਓ।
ਤੇ ਆਹ ਜਿਵੇਂ ਦੋਨਾਂ ਪਾਸੇ ਇਹ ਵੈਸੇ ਆਪਾਂ ਬੱਚਾ ਸਾਡੇ ਤੁਹਾਡੇ ਸਾਹਮਣੇ ਜਿਹੜਾ ਆਪਾਂ ਜਾਂ ਕੱਟ ਮਰਵਾਇਆ ਵੀਡੀਓ ਆਪਾਂ ਆਹ ਦੋਨੇ ਪਾਸੇ ਬਹਿ ਜਾਂਦੇ ਆਪਾਂ ਬਿਨਾਂ ਬੱਚਾ ਛੱਡਣ ਤੋਂ ਲੈ।
ਠੀਕ ਹੈ ਗੱਲ, ਠੀਕ ਹੈ ਗੱਲ। ਬੱਚਾ ਲਾਉਣ ਦੀ ਲੋੜ ਨਹੀਂ ਨਾ, ਮੱਚੀ ਜਾਊ, ਸਮਾਂ ਕਾਫੀ ਪਿਆ।
ਹਾਂ, ਬਾਹਲੀ ਠੰਡੀ ਆ ਭਰਾ ਮੇਰਾ।
ਥਣ ਦਾ ਸਾਈਜ਼ ਵੀ ਸੋਹਣਾ। ਇਹਦੇ ਚਮਕੌਰ ਕਿੰਨੇ ਪੈਸੇ ਲੈ ਲਾਂਗੇ ਭਾਈ?
ਇਹ ਪੈਸੇ ਆਪਾਂ 75 ਦੀ ਦੇ ਦਾਂਗੇ ਬਾਈ ਯਾਰ।
75,000 ਦੀ। ਹਜੇ ਮੈਲੇ ਮੂਲੇ ਚੱਲੂ, ਦੁੱਧ ਵਧਣ ਦੇ ਚਾਂਸ ਨੇ।
ਹਾਂ, ਦੁੱਧ ਦਾ 20 ਤੋਂ ਬਾਹਰ ਕੱਢਣਾ, 22 23 ਕਿਲੋ ਤੈਨੂੰ ਬਾਲਾ ਨਹੀਂ ਰੱਖਦਾ ਵੀਰੇ ਯਾਰ। ਦੇਖੀ ਅੱਡ ਤੇ ਨਾਲਾ ਨੂਲਾ ਦੇਖ ਕਿਵੇਂ ਨੇ ਲੈ ਐ ਪਿਆ ਬਾਹਲਾ ਨਜਾਇਜ਼ ਚੰਗਾ ਬਾਈ।
ਠੀਕ ਹੈ ਗੱਲ। ਥਣ ਦਾ ਸਾਈਜ਼ ਬਹੁਤ ਸੋਹਣਾ ਆ ਗਿਆ ਨਾ।
ਥੱਲੇ ਬਾਈ ਕੁਛ ਨਹੀਂ ਕਹਿੰਦੀ ਗਾਂ ਆਪਣੀ, ਕੁਛ ਨਹੀਂ ਕਹਿੰਦੀ ਗਾਂ, ਨਹੀਂ ਕੁਛ ਕਹਿੰਦੀ ਆਪਣੀ ਗੁਰੀ।
ਠੀਕ ਹੈ ਗੱਲ, ਠੀਕ ਹੈ ਗੱਲ। ਮਾਂ ਕਿਤੇ ਗਰਮ ਨਾ ਹੋਵੇ
ਵਾਹ ਓਏ ਤੇਰੇ ਗਰਮ ਗਾਂ ਨਹੀਂ ਆਪਾਂ ਲੈ ਕੇ ਆਉਣੇ, ਅਸੀਂ ਵੀ ਧਾਰਾ ਮਾਰ ਕੇ ਲੈ ਕੇ ਆਉਣਾ ਕਿਸੇ ਤੋਂ ਦੇਖ ਕੇ ਪਹਿਲਾਂ ਦੋਨੇ ਭਾਜੀ ਸੀ ਸੋਚ ਸਮਝ ਕੇ ਲੈ ਕੇ ਆਉਣਾ।
ਨਾ।
ਜਦੋਂ ਆਪਾਂ ਗਾਂ ਲੈਂਦੇ ਹੁੰਦੇ ਕਿਸੇ ਘਰੇ ਵੜਦੇ ਆ ਪਹਿਲਾਂ।
ਚਵਾਈ ਦੀ ਬਾਈ ਪੂਰੀ ਫੋਕੀ ਆ ਗਈ ਜਮਾਂ।
ਹਾਂ ਗੁਰੀ, ਇੱਕ ਆਪਾਂ ਹੋਰ ਆਪਣੀ ਖਾਸੀਅਤ, ਜਦੋਂ ਅਸੀਂ ਜਾਂਦੇ ਹਾਂ ਦੋਨੇ ਭਾਈ ਅਸੀਂ ਪਹਿਲਾਂ ਸੋਚ ਸਮਝ ਕੇ ਗਾਂ ਦੇਖ ਲਿਆ ਵੀ ਆਪਣੇ ਕੰਮ ਦੀ ਗਾਂ ਹੈਗੀ ਐ, ਵੀ ਹੱਥ ਉੱਥ ਮਾਰ ਕੇ ਆਪਾਂ ਦੇਖੀ ਜਿਵੇਂ ਹੁਣ ਆਹ ਗਾਂ ਤੇ ਮੂੰਹ ਦੀ ਦੇਖੀ ਕੁਆਲਿਟੀ, ਮੂੰਹ ਦੇਖ ਤੇ ਆਪਣੀ ਗੁਰੀ ਇੱਕ ਹੋਰ।
ਹਾਂਜੀ, ਨਹੀਂ ਚਵਾਈ ਦੀ ਸਿਰਾ ਬਾਈ, 100 ਦੀ 100 ਆ ਜਾਣਾ। ਚਵਾਈ ਦੀਆਂ ਦੋਨੇ 100 ਦੀਆਂ 100 ਆ ਗਈਆਂ। ਇਹ ਦੇਵਾਂਗੇ ਬਾਈ ਕਹਿੰਦਾ 75,000 ਦੀ।
ਹਾਂ, ਇਹ 85 ਤੋਂ 1000 ਛੱਡ ਦਾਂਗੇ, ਆਪਾਂ ਕਰ ਦਾਂਗੇ ਮੰਨ ਲਓ ਦੋਨਾਂ ਦਾ ਕਰਿਆ ਤਾਂ 100 ਕਿਲੋਮੀਟਰ ਆਪਾਂ ਪਹੁੰਚ ਕਰ ਦਾਂਗੇ।
ਦੋਨਾਂ ਨਾਲ ਹੀ ਵੱਛੀਆਂ, ਦੋਨੇ 6-6 ਦੰਦ।
ਦੋਨਾਂ ਸੇ ਸੇ ਦੰਦ ਨੇ, ਦੰਦੀਆਂ ਪੱਟ ਕੇ ਦੇਖ ਲੈਣਾ ਆਪਣੇ ਘਰੇ ਆ ਕੇ, ਕੋਈ ਚੱਕਰ ਨਹੀਂ।
ਠੀਕ ਹੈ ਗੱਲ। ਨੰਬਰ ਬੋਲ ਦਿਓ ਬਾਈ।
ਝਾੜੂ ਇੰਨੇ ਨੇ ਬਾਪ ਦਾ ਤੇ ਇੱਕ ਆਪਾਂ ਜਦੋਂ ਆਪਾਂ ਗਾਂ ਲੈਂਦੇ ਗੁਰੀ, ਆਪਾਂ ਘਰੋਂ ਕਿਸੇ ਵੜਦੇ ਆ ਤੂੰ, ਵੈਸੇ ਤਾਂ ਮੇਰਾ ਭਾਈ ਪਹਿਲਾਂ ਪਾਪਾ ਜੀ ਨਾਲ ਜਾਂਦਾ ਰਿਹਾ ਵਪਾਰ ਦੇ ਵਿੱਚ ਤੇ ਮੈਂ ਤਾਂ ਬਾਅਦ ਚ ਲੱਗਿਆਗਾ।
ਹਾਂਜੀ, ਠੀਕ ਹੈ ਗੱਲ,
ਅਸੀਂ ਪਹਿਲਾਂ ਦੇਖਣੇ ਪਰਖਣੇ, ਮੇਰੇ ਪਿਤਾ ਨੇ ਕਿਹਾ ਸੀ ਮੈਨੂੰ ਤਾਂ ਆਪਾਂ ਡੋਡੀ ਤਜਰਬੇ ਹੁੰਦੇ ਨੇ ਵਪਾਰ ਦੇ।
ਠੀਕ ਹੈ।
ਮੇਰੇ ਪਿਓ ਨੇ ਕਿਹਾ ਸੀ ਪਹਿਲਾਂ ਆਪਾਂ ਹੱਥ ਮਾਰ ਤੋਂ ਬਾਹਰ ਨਹੀਂ ਸੀ ਲੈਂਦੇ ਯਾਰ।
ਵੀ ਠੰਡੀ ਗਾਂ
ਹਾਂ, ਜੋ ਥੱਲੇ ਆ ਥੱਲੇ ਵੜ ਕੇ ਬਸ ਕੇਰਾਂ ਸੀ ਐ ਤੇ ਉਹ ਖੜ ਗਈ, ਫਿਰ ਆਪਾਂ ਗਾਂ ਫੜਾਂਗੇ ਉਹਨੂੰ, ਫਿਰ ਗਾਂ ਫਿਰ ਸਾਡੇ ਫਿੱਟ ਆ ਗਈ, ਗਾਂ ਨਹੀਂ ਲੈ ਕੇ ਮੈਨੂੰ ਹਾਂ, ਕਿਹੜਾ ਸੂਆ ਪਹਿਲਾਂ ਆਪਾਂ ਆਪ ਦੇਖਣਾ, ਆਪਾਂ ਕਿਸੇ ਨੂੰ ਪੁੱਛਣਾ ਜਾਂ ਕਿਸੇ ਨੂੰ ਐਂ ਪੁੱਛਣਾ ਵੀ ਕਿਆ ਦੰਦ ਹੈਗੀ, ਆਪਾਂ ਕਿਸੇ ਦਾ ਉਹ ਨਹੀਂ ਕਰਨਾ, ਆਪਾਂ ਆਪ ਦੇਖਣੀ ਯਾਰ।
ਅਗਲੇ ਨੂੰ ਫੇਰ ਹੀ ਪੁੱਛਣਾ ਵੀ ਕਿਹੜਾ ਸੂਆ, ਕਿੰਨੇ ਪੈਸੇ ਲੈਣੇ ਨੇ। ਠੀਕ ਹੈ, ਠੀਕ ਹੈ ਗੱਲ,
ਅਗਲਾ ਨਾ ਕਿਸੇ ਦੇ ਕਹਿਣਾ ਮੈਂ 25 ਕਰ ਦੂੰ, 26 ਕਰ ਦੂੰ, ਮੇਰੀ ਨਿਗਾਹ ਨੇ ਦੱਸਣਾ ਵੀ ਕਿੰਨਾ ਦੁੱਧ ਕੱਢੂ ਇਹ।
ਠੀਕ ਹੈ ਗੱਲ,
ਵੀ ਕਿਸੇ ਦੀ ਕਹੀ ਮੈਂ ਕਹਿੰਦਾ ਵੀ ਮੇਰੇ 35 ਕੱਢ ਦੂ, ਉਹਦਾ ਫਾਇਦਾ ਨਹੀਂ ਬਾਈ।
ਠੀਕ ਹੈ ਗੱਲ,
ਹਵਾ ਜਦੋਂ ਗੰਢਾ ਦਾ ਕੋਈ ਫਾਇਦਾ ਨਹੀਂ ਹਵਾ ਜਦੋਂ ਕਰਨ ਦਾ।
ਠੀਕ ਹੈ ਗੱਲ। ਨੰਬਰ ਬੋਲੋ ਬਾਈ ਆਪਣਾ।
ਨੰਬਰ 97794 75644 ਵੀਰੇ।
9779475644 ਬਾਈ ਦਾ ਨੰਬਰ ਹੈ। ਇੱਕ ਵੱਛੀ ਇਹ ਦਿਖਾਈ ਹੈ, ਚੌਥਾ ਦਿਨ ਜੈਨੂਅਨ ਸੂਈ ਨੂੰ ਹੈ, ਨਾਲ ਵੱਛੀ ਆ ਗਈ, 15 ਲੀਟਰ ਦੁੱਧ ਹਾਜ਼ਰ ਹੈ।
ਨਾੜੂਆ ਵੀ ਬਿਲਕੁਲ ਨਾਲ ਆ ਜਮਾ। ਹਾਂ,
ਤੇ ਇੱਕ ਤੁਹਾਨੂੰ ਆਹ ਤੋਹਫਾ ਦਿਖਾਇਆ ਤਾਜੀ ਸੂਈ ਦਾ, ਇਹਦੇ ਥੱਲੇ ਦਾ ਚਾਹੇ 70 ਵਾਰੀ ਬਹਿ ਜਾਓ ਦਿਹਾੜੀ 'ਚ ਤਾਂ ਵੀ ਜਵਾਬ ਨਹੀਂ, ਜਿਹੜੀ ਮਰਜ਼ੀ ਬੈਠ ਥੱਲੇ ਬਹਿ ਜਾਓ ਦੋਨਾਂ 'ਚੋਂ।
ਕੁਛ ਵੀ ਨਹੀਂ ਕਹਿੰਦੀ, ਜਦੋਂ ਮਰਜ਼ੀ ਬਈ ਦੋਨਾਂ ਪਾਸੇ ਜਰਾ। ਹੁਣ ਆ ਬਈ ਪਰੇ ਦੇਖ ਤੇਰਾ ਵੀਡੀਓ ਇੱਧਰ ਕਰ ਮਾੜਾ ਤੇਰਾ ਕੈਮਰਾ ਦੇਖ, ਕੁਛ ਵੀ ਨਹੀਂ ਕਹਿੰਦੀ। ਲੈ ਲੈ ਲੈ
ਚੱਲ ਪਰੇਸ਼ਾਨ ਨਾ ਕਰ ਜਿਆਦੇ, ਆ ਜੂਗੀ ਬੈਠ ਫਿਰ ਮੱਚੀ ਜਾਊ, ਝੋਲਾ ਕਾਫੀ ਪਿਆ ਵਾ।
ਲੈ ਵੀ ਲੈ, ਸੋਹਣਾ ਗਾ, ਉਹ ਕੰਮ ਨਹੀਂ ਹੈਗਾ ਲੈ ਐ ਆਪਣੀ ਬੰਟੇ ਖੇਡੀ ਚੱਲ, ਉਹ ਕੰਮ ਨਹੀਂ ਹੈਗਾ ਆਪਣੀ ਗਾਂ ਥੱਲੇ, ਪਰਮਾਤਮਾ ਦੀ ਕਿਰਪਾ ਨਾਲ।
ਠੀਕ ਹੈ ਗੱਲ। ਤੇ ਬਾਕੀ ਨੰਬਰ ਬਾਈ ਦਾ ਲਗਾਤਾਰ ਸਕਰੀਨ ਤੇ ਚੱਲਦਾ, ਜਿਹੜੇ ਭਰਾ ਨੂੰ ਜੋੜਾ ਪਸੰਦ ਆਉਂਦਾ ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਖਰੀਦ ਕੇ ਲੈ ਜਿਓ। ਧੰਨਵਾਦ।